ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਮੂਲੀ ਵਾਲੇ ਪਰੌਂਠੇ। ਮੂਲੀਆਂ ਆਪਾਂ ਕੱਦੂਕਸ਼ ਕਰਕੇ ਰੱਖੀਆਂ ਹੋਈਆਂ ਨੇ, ਆਟਾ ਆਪਾਂ ਗੁੰਨ ਲਿਆ ਆ ਤੇ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕੀ ਸਮਾਨ ਵਿੱਚ ਪਾਵਾਂਗੇ ਤੇ ਕਿੱਦਾਂ ਬਣਨਗੇ ਬਿਨਾਂ ਫਟੇ ਤੋਂ ਮੂਲੀ ਦੇ ਪਰੌਂਠੇ। ਭਰ ਭਰ ਕੇ ਆਪਾਂ ਜਿਹੜੀਆਂ ਮੂਲੀਆਂ ਪਾਵਾਂਗੇ। ਇਹ ਆਪਾਂ ਲਈਆਂ ਨੇ ਜੀ ਮੂਲੀਆਂ। ਮੂਲੀਆਂ ਕੱਟ ਕੇ ਮੋਟੇ ਕੱਦੂਕਸ਼ ਨਾਲ ਜਿਹੜੀਆਂ ਹੈਗੀਆਂ ਛਿੱਲ ਕੇ ਚੰਗੀ ਤਰ੍ਹਾਂ ਤੇ ਕੱਦੂਕਸ਼ ਕਰ ਲਈਆਂ ਮੋਟੇ ਕੱਦੂਕਸ਼ ਨਾਲ। ਵਿੱਚ ਆਪਾਂ ਜਿਹੜੇ ਲਵੇ ਲਵੇ ਮੂਲੀਆਂ ਦੇ ਪੱਤੇ ਸੀਗੇ ਉਹ ਵੀ ਵਿੱਚ ਪਾ ਲਏ। ਇਹਨਾਂ ਨਾਲ ਜਿਹੜੇ ਹੈਗੇ ਟੇਸਟੀ ਬਣਨਗੇ ਪਰੌਂਠੇ ਤੇ ਕ੍ਰਿਸਪੀ ਜਿਹੇ ਬਣਨਗੇ, ਕਰਾਰੇ ਬਣਨਗੇ। ਤੇ ਇੱਕ ਮੈਂ ਵਿੱਚ ਇਹਦੇ ਪਿਆਜ਼ ਪਾ ਲਿਆ ਬਰੀਕ ਬਰੀਕ ਕੱਟ ਕੇ, ਬਿਲਕੁਲ ਬਰੀਕ ਕੱਟ ਕੇ। ਇਹ ਆਪਾਂ ਸੱਤ ਅੱਠ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਵੀ ਆਪਾਂ ਜਿਹੜਾ ਹੈਗਾ ਆ ਇਹਦੇ ਵਿੱਚ ਕੱਢ ਲਿਆ ਆ, ਬਰੀਕ ਕਰ ਲਈਆਂ ਨੇ। ਤੁਸੀਂ ਮੈਕਸੀ ਵਿੱਚ ਵੀ ਕੱਢ ਸਕਦੇ ਹੋ, ਕੁੰਡੀ ਵਿੱਚ ਕੁੱਟ ਕੇ ਵੀ ਪਾ ਸਕਦੇ ਹੋ। ਮੂਲੀਆਂ ਕੱਦੂਕਸ਼ ਕਰਕੇ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਹੈ ਜਿਹੜਾ ਮੈਂ ਨਿਚੋੜ ਕੇ ਰੱਖ ਲਿਆ ਵਾ। ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਮੂਲੀਆਂ ਦੇ ਵਿੱਚ। ਜੇ ਪਾਣੀ ਹੋਊਗਾ ਨਾ ਤੇ ਫਿਰ ਜਿਹੜੇ ਹੈਗੇ ਆ ਪਰੌਂਠੇ ਆ ਜਿਹੜੇ ਫਟ ਜਾਣਗੇ, ਇਸ ਕਰਕੇ ਇਹਦੇ 'ਚ ਪਾਣੀ ਆ ਜਿਹੜਾ ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਆਟਾ ਤੁਸੀਂ ਦੇਖ ਸਕਦੇ ਹੋ, ਇਹ ਤਾਂ ਰਾਤ ਵਾਲਾ ਪੇੜਾ, ਇਹ ਸੌਫਟ ਜਮਾਂ ਬਿਲਕੁਲ ਸੌਫਟ ਆਟਾ ਜਿਹੜਾ ਆਪਾਂ ਗੁੰਨ ਕੇ ਤਿਆਰ ਕੀਤਾ ਆ। ਤੇ ਥੋੜੀ ਦੇਰ ਲਈ ਇਹਨੂੰ ਰੈਸਟ ਤੇ ਵੀ ਰੱਖ ਦਿੱਤਾ। ਇਹ 'ਚ ਪਾ ਲਈਆਂ ਆਪਾਂ ਹਰੀਆਂ ਮਿਰਚਾਂ। ਬਿਲਕੁਲ ਨਹੀਂ ਫਟਣਗੇ ਜੇ ਤੁਸੀਂ ਇਸੇ ਤਰੀਕੇ ਨਾਲ ਬਣਾਓਗੇ। ਜਦੋਂ ਤੁਸੀਂ ਪਰੌਂਠੇ ਬਣਾਉਣ ਲੱਗਣਾ ਹੈ ਨਾ, ਉਸ ਟਾਈਮ ਤੇ ਜਿਹੜਾ ਇਹਦੇ ਵਿੱਚ ਨੂਣ ਮਿਰਚ ਪਾਉਣਾ ਆ, ਸਵਾਦ ਅਨੁਸਾਰ ਤੁਸੀਂ ਨੇ ਨਮਕ ਪਾ ਲੈਣਾ, ਕਾਲੀ ਮਿਰਚ ਤੇ ਹਲਦੀ ਜੇ ਤੁਸੀਂ ਪਾਉਣੀ ਆ ਪਾ ਸਕਦੇ ਹੋ, ਨਹੀਂ ਸਕਿੱਪ ਕਰ ਦਿਓ, ਮੈਂ ਪਾਉਂਗੀ ਥੋੜੀ ਜਿਹੀ। ਚੁਟਕੀ ਭਰ ਆਪਾਂ ਇਹਦੇ ਵਿੱਚ ਪਾ ਲੈਣੇ ਆ ਹਿੰਗ। ਹਿੰਗ ਨਾਲ ਜਿਹੜੇ ਟੇਸਟੀ ਬਣ ਜਾਂਦੇ ਆ। ਤੇ ਹੁਣ ਇਹ ਸਾਰਾ ਸਮਾਨ ਆ ਜਿਹੜਾ ਆਪਾਂ ਮਿਕਸ ਕਰ ਦਿਆਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਮੂਲੀਆਂ ਦੇ ਵਿੱਚ। ਹਲਦੀ ਆਪਾਂ ਥੋੜ੍ਹੀ ਓ ਪਾਈ ਹੈ, ਜ਼ਿਆਦਾ ਨਹੀਂ ਪਾਈ ਹੈਗੀ। ਦੇਖੋ ਬਿਲਕੁਲ ਇਹਦੇ 'ਚ ਪਾਣੀ ਨਹੀਂ ਹੈਗਾ ਗਾ। ਦੇਖੋ ਜੇ ਪਾਣੀ ਹੋਊਗਾ ਫਿਰ ਫਟ ਜਾਂਦੀ ਆ ਪਰੌਂਠੇ। ਲਓ ਜੀ, ਇਹ ਆਪਣੇ ਤਿਆਰ ਹੋ ਗਈ। ਸਮਾਨ ਹੋ ਗਿਆ ਆਪਣਾ ਤਿਆਰ। ਮੂਲੀਆਂ ਬਿਲਕੁਲ ਆਪਣੀਆਂ ਰੈਡੀ ਨੇ। ਮਿਕਸ ਕਰ ਲਿਆ ਸਾਰਾ ਮਸਾਲਾ ਆਪਾਂ ਵਿੱਚ। ਹੁਣ ਆਪਾਂ ਪਰੌਂਠੇ ਜਿਹੜੇ ਬਣਾਉਣ ਲੱਗਦੇ ਹਾਂ।
ਪੇੜਾ ਦੂਜੇ ਪੇੜੇ ਨਾਲੋਂ ਥੋੜਾ ਜਿਹਾ ਵੱਡਾ ਲੈ ਲੈਣਾ ਆ। ਲਓ ਜੀ, ਜਿੰਨੀ ਇਹਦੇ 'ਚ ਸਟਫਿੰਗ ਜ਼ਿਆਦਾ ਤੋਂ ਜ਼ਿਆਦਾ ਇਹਦੇ ਵਿੱਚ ਆਪਾਂ ਡੇਢ ਚਮਚ ਸਟਫਿੰਗ ਭਰ ਸਕਦੇ ਹੁੰਦੇ ਹਾਂ, ਇਸ ਤੋਂ ਜ਼ਿਆਦਾ ਨਹੀਂ। ਜੇ ਬਾਹਲੀ ਜ਼ਿਆਦਾ ਭਰਤੀ ਫਿਰ ਫਟ ਜਾਂਦੇ ਆ ਪਰੌਂਠੇ। ਡੇਢ ਜਾਂ ਦੋ ਚਮਚ ਬਸ, ਇਸ ਤੋਂ ਜ਼ਿਆਦਾ ਨਹੀਂ ਪਾਉਣੀ ਹੈਗੀ। ਮੈਂ ਹੱਥ ਨਾਲ ਹੀ ਪਾ ਲੈਣੀ ਆ, ਕਿਉਂਕਿ ਮੈਨੂੰ ਅੰਦਾਜ਼ਾ ਵੀ ਇੰਨੀ ਕੁ ਪਾਵਾਂਗੇ ਤੇ ਪਰੌਂਠਾ ਜਿਹੜਾ ਫਟਦਾ ਨਹੀਂ ਹੈਗਾ। ਹੁਣ ਇਹਨੂੰ ਲੈਣਾ ਹੈ ਆਪਾਂ ਵੇਲ, ਹਲਕੇ ਹੱਥਾਂ ਦੇ ਨਾਲ, ਪ੍ਰੈਸ ਨਹੀਂ ਕਰਨਾ ਦੱਬ ਕੇ, ਹਲਕਾ ਹਲਕਾ ਵੇਲਾਂਗੇ। ਜੇ ਦੱਬ ਕੇ ਪ੍ਰੈਸ ਕਰ ਦਿਆਂਗੇ ਵੇਲਣਾ, ਫੇਰ ਆ ਜਿਹੜਾ ਪਰੌਂਠਾ ਫਟ ਜੂਗਾ। ਲਓ ਜੀ, ਗੈਸ ਤੇਜ਼ ਕਰ ਦਈਏ। ਇੱਕ ਹੋਰ ਤੁਹਾਨੂੰ ਬਣਾ ਕੇ ਆਪਾਂ ਦਿਖਾਉਣੀ ਆ। ਉਸੇ ਤਰ੍ਹਾਂ
ਦੇਖੀ ਭਲਾ ਮਾੜਾ ਜਿਹਾ। ਆਹ ਆਟਾ ਢੋਲੀ ਚ ਨਹੀਂ ਪਾਇਆ।
ਇਹ ਉੱਧਰ ਲੈ ਕੇ ਜਾਣਾ। ਉਸੇ ਤਰ੍ਹਾਂ ਆਪਾਂ ਇਹਦੇ ਵਿੱਚ ਫੇਰ ਪਾ ਦਿਆਂਗੇ। ਇਸ ਤਰ੍ਹਾਂ ਚਾਰੋਂ ਸਾਈਡਾਂ ਤੋਂ ਚੰਗੀ ਤਰ੍ਹਾਂ ਇਹਨੂੰ ਜਿਹੜਾ ਹੈਗਾ ਆ ਫੋਲਡ ਕਰ ਲੈਣਾ ਵਾ ਪੇੜੇ ਨੂੰ ਤੇ ਇਦਾਂ ਪ੍ਰੈਸ ਕਰ ਲੈਣਾ। ਸਰਦੀਆਂ ਵਿੱਚ ਆਲੂ, ਮੂਲੀ ਤੇ ਗੋਭੀ ਦੇ ਪਰੌਂਠੇ ਜ਼ਿਆਦਾ ਚੱਲਦੇ ਆ, ਇੱਕ ਸਾਗ।
ਆ ਬੁੜੀ ਲੈ ਲੈ।
ਵਧੀਆ ਆਂਟੀ, ਮੋਟਾ ਵਾ।
ਹਲਕੇ ਹਲਕੇ ਹੱਥ ਨਾਲ ਜਿਹੜਾ ਹੈਗਾ ਆ ਵੇਲ ਲੈਣੀ ਆ। ਇਹ 'ਚ ਸਟਫਿੰਗ ਮੈਂ ਥੋੜ੍ਹੀ ਜਿਹੀ ਜ਼ਿਆਦਾ ਭਰੀ ਹੋਈ ਆ, ਇਸ ਕਰਕੇ ਆਪਾਂ ਰੋਟੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਮੋਟੀਆਂ ਰੱਖੀਆਂ ਨੇ।
ਸੌ ਆਂਟੀ। ਹੌਲਾ ਨਾਲੇ ਬਾਹਲਾ ਭਾਰਾ ਨੀ।
ਤੁਸੀਂ ਚਾਹੋ ਦੋਨੋਂ ਪਾਸਿਓਂ ਤੇ ਤਲ ਲਿਓ, ਇੱਕ ਜੇ ਤੁਸੀਂ ਚਾਹੋ ਇੱਕ ਸਾਈਡ ਤੋਂ ਵੀ ਤਲ ਸਕਦੇ ਹੋ।
ਹਾਂ, ਉੱਥੋਂ ਤਾਂ ਮਿਲ ਜਾਂਦਾ ਇੰਨੇ ਨੂੰ ਤਿੰਨ ਤਿੰਨ ਚਾਰ ਚਾਰ ਸੌ ਦੇ ਮਿਲ ਜਾਂਦੇ। ਬਾਹਲੇ ਖਰਾਬ ਕਰਦੀ ਆ।
ਇਧਰੋਂ ਜਦੋਂ ਥੋੜ੍ਹਾ ਜਿਹਾ ਅੱਠ ਹੋ ਜਾਊਗਾ ਫਿਰ ਆਪਾਂ ਇਹਨੂੰ ਪਲਟ ਦਿਆਂਗੇ। ਤੁਸੀਂ ਚਾਹੋ ਤਾਂ ਸਾਈਡਾਂ ਤੇ ਇਹਦੇ ਇਸ ਤਰ੍ਹਾਂ ਘੀ ਵੀ ਪਾ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਘੱਟ ਪਾਉਂਗੀ ਕਿਉਂਕਿ ਫਿਰ ਖੰਘ ਹੋ ਜਾਂਦੀ ਹੈ ਜ਼ਿਆਦਾ ਘਿਓ ਪਾਉਣ ਨਾਲ। ਮੌਸਮ ਚੇਂਜ ਹੋ ਰਿਹਾ ਆ ਤੇ ਅੱਜ ਕੱਲ੍ਹ ਜ਼ਿਆਦਾ ਘਿਓ ਆ ਜਿਹੜਾ ਨਹੀਂ ਖਾਣਾ ਚਾਹੀਦਾ, ਤਲਿਆ ਫਲਿਆ ਘੱਟ ਖਾਣਾ ਚਾਹੀਦਾ। ਠੰਡ ਵਿੱਚ ਪਰੌਂਠੇ ਜਿਹੜੇ ਆਲੂ ਮੂਲੀ ਦੇ ਖਾ ਕੇ ਬਹੁਤ ਸਵਾਦ ਲੱਗਦੇ ਆ ਖਾਣ ਨੂੰ। ਆਲੂਆਂ ਵਾਲੇ ਪਰੌਂਠੇ ਹੋ ਗਏ, ਮੂਲੀ ਵਾਲੇ ਹੋ ਗਏ, ਗੋਭੀ ਵਾਲੇ ਹੋ ਗਏ, ਹੈ ਨਾ। ਮੌਸਮ ਠੰਡਾ ਹੋਵੇ ਤੇ ਬਣਾਉਣ ਵਾਲਾ ਵੀ ਸੌਖਾ ਰਹਿੰਦਾ, ਗਰਮੀ ਦੇ ਵਿੱਚ ਔਖਾ ਹੋ ਜਾਂਦਾ। ਲਓ ਜੀ, ਆਪਾਂ ਲਾ ਦਾਂਗੇ ਚੰਗਾ ਜਿਹਾ ਇਹਦੇ ਤੇ ਘਿਓ। ਇੱਕ ਸਾਈਡ ਤੇ ਹੀ ਲਾਉਣਾ ਕਿਉਂਕਿ ਆਪਾਂ ਦੋਨੋਂ ਸਾਈਡਾਂ ਨਹੀਂ ਇਹਦੀਆਂ ਆਪਾਂ ਲਾਉਣਾ ਹੈਗਾ ਘਿਓ। ਬਸ ਪੇੜਾ ਥੋੜ੍ਹਾ ਜਿਹਾ ਲੈਣਾ ਵੱਡਾ, ਦੇਖੋ ਥੋੜ੍ਹਾ ਜਿਹਾ ਵੱਡਾ ਲੈਣਾ ਆ ਉਹਦੇ ਨਾਲੋਂ ਜਿਹੜੇ ਆਪਾਂ ਨੋਰਮਲ ਰੋਟੀ ਆਪਾਂ ਪਕਾਉਣੇ ਆ ਉਹਦੇ ਨਾਲੋਂ ਲੈਣਾ ਥੋੜ੍ਹਾ ਜਿਹਾ ਵੱਡਾ ਪੇੜਾ। ਇੱਕ ਵਾਰ ਤੁਹਾਨੂੰ ਆਪਾਂ ਫੇਰ ਤੋਂ ਦਿਖਾ ਦਿੰਨੇ ਆ। ਦੇਖੋ ਦੇਖੋ ਥੋੜ੍ਹਾ ਜਿਹਾ ਵੱਡਾ ਆਪਾਂ ਪੇੜਾ ਲਿਆ ਆ ਤੇ ਗੰਨੀ ਵੀ ਜਿਹੜੀ ਥੋੜ੍ਹੀ ਜਿਹੀ ਆਪਾਂ ਵੱਡੀ ਆ ਜਿਹੜੀ ਲੈ ਲੈਣੀ ਆ, ਵੱਡੀ ਕਰਨੀ ਆ ਗੰਨੀ। ਨੋਰਮਲ ਜਿਹੜੀ ਆਪਾਂ ਗੰਨੀਆਂ ਕਰਦੇ ਆ, ਪੇੜਾ ਭੰਨਦੇ ਆ, ਤੁਸੀਂ ਕੀ ਕਹਿੰਦੇ ਹੋ ਇਹਨੂੰ? ਅਸੀਂ ਗੰਨੀਆਂ ਕਹਿੰਦੇ ਆ। ਤੇ ਇਹਦੇ ਵਿੱਚ ਆਪਾਂ ਨੇ ਜਿੰਨੀ ਸਟਫਿੰਗ ਤੁਸੀਂ ਭਰਨੀ ਆ ਉਨੀ ਪਾ ਲੈਣੀ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਚਾਰੋਂ ਕੰਨੀਆਂ ਜਿਹੜੀਆਂ ਸਾਰੀਆਂ ਚੰਗੀ ਤਰ੍ਹਾਂ ਇਹਦੀਆਂ ਫੋਲਡ ਕਰ ਲੈਣੀਆਂ ਨੇ।
ਲਓ ਜੀ, ਇਸ ਤਰ੍ਹਾਂ ਇਹਨੂੰ ਪ੍ਰੈਸ ਕਰ ਲੈਣਾ ਤੇ ਫੇਰ ਤੋਂ ਇਹਦੀ ਗੰਨੀ ਆ ਜਿਹੜੀ ਬੰਨ ਲੈਣੀ ਆ ਤੇ ਬਸ ਇਹਨੂੰ ਵੇਲ ਲੈਣਾ। ਲਓ ਜੀ, ਸਾਰੀਆਂ ਰੋਟੀਆਂ ਆਪਾਂ ਜਿਹੜੀਆਂ ਤਿਆਰ ਕਰ ਲਈਏ ਬਣਾ ਕੇ। ਹਲਕੇ ਹੱਥਾਂ ਨਾਲ ਆਪਾਂ ਇਹਨੂੰ ਵੇਲ ਦਿੰਨੇ ਆ। ਬਸ ਨਿਚੋੜਨ ਵੇਲੇ ਥੋੜਾ ਜਿਹਾ ਖਿਆਲ ਰੱਖੋ ਕਿ ਪਾਣੀ ਆ ਬਿਲਕੁਲ ਵੀ ਜਿਹੜਾ ਵਿੱਚ ਮੂਲੀਆਂ ਦੇ ਨਹੀਂ ਹੋਣਾ ਚਾਹੀਦਾ। ਚਲੋ ਜੀ, ਹੁਣ ਸਾਰੀਆਂ ਰੋਟੀਆਂ ਬਣਾ ਲਈਏ। ਰੋਟੀ ਬਣ ਕੇ ਆਪਣੀ ਹੋ ਗਈ ਤਿਆਰ। ਦਹੀਂ ਦੇ ਨਾਲ ਪ੍ਰਸ਼ਾਦੇ ਛਕੋ। ਕਾਲੀ ਮਿਰਚ ਪਾਵਾਂਗੇ ਵਿੱਚ ਇਹਦੇ ਬਸ। ਇਸ ਤਰੀਕੇ ਨਾਲ ਬਣਾਉਂਗੇ ਤਾਂ ਕਦੇ ਵੀ ਜਿਹੜੇ ਆਲੂ ਵਾਲੇ ਪਰੌ ਮੂਲੀ ਵਾਲੇ ਪਰੌਂਠੇ ਆ ਫਟਣਗੇ ਨਹੀਂ।